ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਦੇਸ਼ ਵਿਦੇਸ਼ ਦੀ ਧਰਤੀ ਤੇ ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ ਤੇ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਉੱਥੇ ਅੱਜ ਜਗਰਾਉਂ ਵਿਖੇ ਵੀ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਪਲੇਟਫਾਰਮ ਤੇ ਇਕੱਤਰ ਹੋ ਕੇ ਵੱਡੀ ਗਿਣਤੀ ਵਿੱਚ ਤੇ ਬਹੁਤ ਹੀ ਧੂਮਧਾਮ ਦੇ ਨਾਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਤੇ ਜਿਹੜੇ ਬਾਬਾ ਸਾਹਿਬ ਦੇ ਇੱਥੇ ਸਰੂਪ ਲੱਗੇ ਆ, ਇੱਥੇ ਪਹਿਲਾਂ ਸਾਥੀਆਂ ਵੱਲੋਂ ਜਿਹੜੇ ਫੁੱਲ, ਜਿਹੜੀ ਮਾਲਾਵਾਂ ਭੇਟ ਕੀਤੀਆਂ ਜਾਣਗੀਆਂ। ਉਸ ਤੋਂ ਉਪਰੰਤ ਸਨਮਤੀ ਸਕੂਲ ਦੇ ਵਿੱਚ ਇੱਕ ਸਮਾਗਮ ਹੋ ਰਿਹਾ। ਆਓ ਤੁਹਾਨੂੰ ਉੱਥੇ ਲੈ ਚੱਲਦੇ ਜਿੱਥੇ ਸਾਰੇ ਸਮਾਗਮ ਹੋ ਰਹੇ ਹਨ।
ਜੈ ਭਾਰਤ। ਅੱਜ ਬਾਬਾ ਸਾਹਿਬ ਦਾ 133ਵਾਂ ਜਨਮ ਦਿਹਾੜਾ ਜਗਰਾਉਂ ਦੇ ਵਿੱਚ ਡਾਕਟਰ BR Ambedkar ਚੌਕ ਦੇ ਵਿੱਚ ਮਨਾਇਆ ਜਾ ਰਿਹਾ। ਬਹੁਤ ਹੀ ਵੱਡੇ ਲੈਵਲ ਤੇ ਇਕੱਠ, ਨੌਜਵਾਨ ਮੁੰਡੇ ਝੰਡੇ ਲਾ ਕੇ ਬਾਬਾ ਸਾਹਿਬ ਦੇ ਪੂਰੇ ਜਗਰਾਉਂ ਦੇ ਵਿੱਚ ਮਾਰਚ ਕਰ ਰਹੇ ਨੇ ਔਰ ਬਾਬਾ ਸਾਹਿਬ ਦਾ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ ਦੇ ਨਾਅਰੇ ਨੂੰ ਸਰ ਅੰਜਾਮ ਕਰ ਰਹੇ ਨੇ। ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। 133ਵਾਂ ਜਨਮ ਦਿਹਾੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ, ਜਿਨ੍ਹਾਂ ਨੇ ਕਿਹਾ ਸੀ, ਇਤਿਹਾਸ ਨੂੰ ਪੜ੍ਹੋ ਤੇ ਆਪਣੇ ਹੱਕਾਂ ਦੇ ਅਧਿਕਾਰਾਂ ਲਈ ਲੜੋ। ਸੋ ਅੱਜ ਬਹੁਜਨ ਸਮਾਜ ਜਾਗ ਚੁੱਕਿਆ ਲੋਕਤੰਤਰ ਦੀ ਸਥਾਪਤੀ ਦੇ ਲਈ, ਆਪਣੇ ਅਧਿਕਾਰਾਂ ਦੀ ਪ੍ਰਾਪਤੀ ਦੇ ਲਈ ਔਰ ਬਰਾਬਰਤਾ, ਸਮਤਾ, ਸਮਾਨਤਾ, ਭਾਈਚਾਰਾ ਦੀ ਪ੍ਰਾਪਤੀ ਲਈ ਜਗਰਾਉਂ ਦੇ ਲੋਕ ਔਰ ਪੰਜਾਬ ਦੇ ਲੋਕ, ਪੂਰੇ ਵਰਲਡ ਲੈਵਲ ਤੇ ਸਾਰੇ ਹੀ ਲੋਕ ਬਾਬਾ ਸਾਹਿਬ ਦਾ ਜਿਹੜਾ ਦਿਨ ਮਨਾ ਰਹੇ ਨੇ। ਸਾਰੇ ਸੰਸਾਰ ਦੇ ਲੋਕਾਂ ਨੂੰ ਅੱਜ ਦੇ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਉਮੀਦ ਕਰਦੇ ਹਾਂ ਕਿ ਬਾਬਾ ਸਾਹਿਬ ਦੀਆਂ ਸਿੱਖਿਆਵਾਂ ਨੂੰ ਜ਼ਰੂਰ ਪੜ੍ਹੋਗੇ, ਉਹਨਾਂ ਦੀਆਂ ਕਿਤਾਬਾਂ ਨੂੰ ਜ਼ਰੂਰ ਪੜ੍ਹੋਗੇ, ਤਾਂ ਕਿ ਅਸਲ ਰੂਪ ਦੇ ਵਿੱਚ ਬਾਬਾ ਸਾਹਿਬ ਦਾ ਸੁਪਨਾ ਔਰ ਸਿੰਧ ਘਾਟੀ ਦੇ ਭਾਰਤ ਦਾ ਜਿਹੜਾ ਸੋਨੇ ਦੀ ਚਿੜੀ ਵਰਗਾ ਭਾਰਤ ਮੁੜ ਤੋਂ ਉਸਰੇ। ਸੋ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
18 ਦਿਨ, 3 ਸਾਲ ਦੇ ਲੰਬੇ ਪੀਰੀਅਡ ਤੋਂ ਬਾਅਦ ਹਨਾ, ਅੱਜ ਜਿਹੜਾ ਅਸੀਂ ਇਸ ਸਾਹ, ਜਿਵੇਂ ਕਹਿੰਦੇ ਆ, ਸੌਖੇ ਸਾਹਾਂ ਦੇ ਨਾਲ ਜੀ ਰਹੇ ਆ ਹਨਾ, ਅਸੂਲ ਦੇ ਨਾਲ ਜੀ ਰਹੇ ਆ, ਉਹਦੇ ਵਿੱਚ ਬਾਬਾ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ, ਇਹ ਭੁੱਲਣਾ ਨਹੀਂ ਚਾਹੀਦਾ। ਜਿੰਨੀ ਤਰੱਕੀ ਉਹਨਾਂ ਨੇ ਕੀਤੀ, ਉਹਨਾਂ ਨੂੰ ਦੇਖ ਕੇ ਇੱਕ ਪ੍ਰੇਰਣਾ ਮਿਲਦੀ ਹੈ ਤੇ ਉਹਨਾਂ ਦਾ ਇਹ ਦਿਹਾੜਾ ਹਰ ਹਾਲਤ ਦੇ ਵਿੱਚ ਹਰ ਜਗ੍ਹਾ ਹੀ ਮਨਾਉਣਾ ਚਾਹੀਦਾ ਹੈ। ਜਿਸ ਤਰ੍ਹਾਂ ਅੱਜ ਜਗਰਾਵਾਂ ਦੇ ਵਿੱਚ ਸਫਾਈ ਸੇਵਕ ਯੂਨੀਅਨ ਪੰਜਾਬ ਤੇ ਦੂਸਰੀਆਂ ਜਥੇਬੰਦੀਆਂ ਸਾਰੀਆਂ ਅੰਬੇਦਕਰ ਸਾਹਿਬ ਨੂੰ ਜਿਹੜੇ ਸਤਿਕਾਰ ਕਰਦੀਆਂ, ਉਹਨਾਂ ਨੂੰ ਮੰਨਦੀਆਂ ਨੇ ਤੇ ਬਹੁਤ ਹੀ ਵਧੀਆ। ਮੈਨੂੰ ਲੱਗਦਾ ਹੈ ਕਿ ਹਿੰਦੁਸਤਾਨ ਦਾ ਹਰ ਇੱਕ ਬਸ਼ਿੰਦਾ ਉਹਨਾਂ ਦਾ ਦੇਣਦਾਰ ਹੋਣਾ ਚਾਹੀਦਾ, ਜਿਨ੍ਹਾਂ ਨੇ ਆਪਾਂ ਨੂੰ ਇੰਨਾ ਸੁੰਦਰ ਸੰਵਿਧਾਨ ਦਿੱਤਾ। ਮੈਂ ਬਹੁਤ ਬਹੁਤ, ਡਾਂਗੀਆ ਸਾਹਿਬ, ਤੁਹਾਡਾ ਵੀ ਬਹੁਤ ਬਹੁਤ।
ਅੱਜ ਜਿਹੜਾ ਇਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਨਮ ਦਿਹਾੜਾ ਜਿਹੜਾ ਜਗਰਾਉਂ ਵਿੱਚ ਮਨਾਇਆ ਜਾ ਰਿਹਾ ਸਟੇਟ ਪੱਧਰੀ, ਇਹਦੇ ਵਿੱਚ ਸਾਨੂੰ ਇਹ ਵਿੱਚ ਬੜੀ ਖੁਸ਼ੀ ਆ ਵੀ ਜਿਹੜਾ ਇਹ ਪਹਿਲਾਂ ਅੰਬੇਡਕਰ ਜਥੇਬੰਦੀਆਂ ਵੱਖੋ ਵੱਖ ਪਲੇਟਫਾਰਮਾਂ ਤੇ ਆਪਣਾ ਇਹ ਪ੍ਰੋਗਰਾਮ ਮਨਾਉਂਦੀਆਂ ਸੀ, ਅੱਜ ਇਸ ਇੱਕ ਸਾਂਝੇ ਪਲੇਟਫਾਰਮ ਤੇ ਇਹ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਸਟੇਟ ਪੱਧਰੀ, ਉਹਦੇ ਲਈ ਅਸੀਂ ਸਾਰੀ ਇਲਾਕਾ ਨਿਵਾਸੀਆਂ ਨੂੰ, ਜਗਰਾਉਂ ਨਿਵਾਸੀਆਂ ਨੂੰ, ਅੰਬੇਡਕਰ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਜਨਮ ਦਿਹਾੜੇ ਦੀਆਂ ਸਮੂਹ ਪੰਜਾਬ ਵਾਸੀਆਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਰੇ ਹੀ ਦੇਸ਼ ਵਾਸੀਆਂ ਨੂੰ ਅੱਜ ਬਾਬਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਤੇ ਜਗਰਾਉਂ ਵਿੱਚ ਅਸੀਂ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਅੰਬੇਦਕਰ ਜਯੰਤੀ ਮਨਾ ਰਹੇ ਹਾਂ, ਜੋ ਕਿ ਸਨਮਤੀ ਸਕੂਲ ਦੇ ਹਾਲ ਦੇ ਵਿੱਚ 10 ਤੋਂ 2 ਵਜੇ ਤੱਕ ਸ਼ੁਰੂ ਕੀਤਾ ਜਾਏਗਾ, ਪ੍ਰੋਗਰਾਮ ਹੋਊਗਾ। ਉਹਦੇ ਵਿੱਚ ਇਲਾਕਾ ਨਿਵਾਸੀਆਂ ਨੂੰ ਪਹੁੰਚਣ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚਣ ਔਰ ਆਉਂਦੇ ਸਾਲ ਨੂੰ ਅਸੀਂ ਇਹ ਪ੍ਰੋਗਰਾਮ ਹੋ ਸਕਦਾ ਕਿ ਇਸ ਚੌਂਕ ਦੇ ਵਿੱਚ ਹੀ ਕਮਿਊਨਿਟੀ ਹਾਲ ਦੇ ਵਿੱਚ ਇਹਨੂੰ ਸਰਕਾਰ ਦੀ ਮਦਦ ਨਾਲ ਰੈਨੋਵੇਟ ਕਰਾ ਕੇ ਇੱਥੇ ਮਨਾਉਣ ਦਾ ਯਤਨ ਕਰਾਂਗੇ। ਜੈ।
ਅੱਜ ਅਸੀਂ ਇਲਾਕਾ ਨਿਵਾਸੀ ਜਗਰਾਉਂ ਤੋਂ ਬਾਬਾ ਜੀ ਡਾਕਟਰ ਸਾਹਿਬ ਜੀ ਦਾ 133ਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਸੰਗਤਾਂ 'ਚ ਬਹੁਤ ਉਤਸ਼ਾਹ, ਸੰਗਤਾਂ ਧੂਮਧਾਮ ਨਾਲ ਇਲਾਕੇ ਵਿੱਚੋਂ ਜਗਰਾਉਂ 'ਚ ਆ ਰਹੀਆਂ। ਸਨਮਤੀ ਸਕੂਲ ਦੇ ਨਾਲ ਲੱਗਦੀ ਹਾਲ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਤੇ ਹੁਣ ਸਾਡੇ ਨੌਜਵਾਨਾਂ ਵੱਲੋਂ ਬਾਬਾ ਜੀ ਦੇ ਸੰਬੰਧੀ ਮਾਰਚ ਕੀਤਾ ਜਾ ਰਿਹਾ। ਉਹ 'ਚ ਵੀ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ। ਟੀਵੀ ਚੈਨਲ ਦਾ ਧੰਨਵਾਦ ਕਰਦੇ ਹਾਂ ਤੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਦੇ ਪ੍ਰੋਗਰਾਮ ਵਿੱਚ ਧੂਮਧਾਮ ਨਾਲ ਪਹੁੰਚੋ ਹੁੰਮ ਹੁਮਾ ਕੇ, ਤਾਂ ਕਿ ਅਸੀਂ ਬਾਬਾ ਜੀ ਦੇ ਪੂਰਨੇ ਤੇ ਚੱਲ ਸਕੀਏ।
ਇੱਕ ਪ੍ਰਧਾਨ ਜੀ, ਅੱਜ ਇੱਕ ਵਿਲੱਖਣ ਗੱਲ ਦੇਖੀ ਆ ਬਹੁਤ ਸਾਲਾਂ ਬਾਅਦ। ਅੱਗੇ ਜਗਰਾਉਂ ਵਿੱਚ ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਥਾਂ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਜਾਂਦਾ ਸੀ, ਪਰ ਇੱਕ ਸਾਰੀਆਂ ਅੱਜ ਪਲੇਟਫਾਰਮ ਜਥੇਬੰਦੀਆਂ ਇੱਕ ਪਲੇਟਫਾਰਮ ਇਕੱਠੀਆਂ ਹੋਈਆਂ ਵਾ, ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਇਹ ਬਾਬਾ ਜੀ ਦੀ ਸੋਚ ਸੀ ਵੀ ਸਾਡੇ ਜਿਹੜੇ ਲੋਕ ਆ, ਇੱਕ ਸੋਚ ਨੂੰ ਲੈ ਕੇ ਤੁਰਨ, ਇੱਕ ਇਕੱਠ ਦੇ ਵਿੱਚ ਰੂਪ ਦੇ ਵਿੱਚ ਤੁਰਨਗੇ ਤਾਂ ਅਸੀਂ ਕਿਸੇ ਸੰਸਥਾ ਦੀ ਜਾਂ ਅਸੀਂ ਕਿਸੇ ਪੁਆਇੰਟ ਤੇ ਜਾ ਸਕਦੇ ਹਾਂ, ਅਸੀਂ ਕੋਈ ਪ੍ਰਾਪਤੀਆਂ ਕਰ ਸਕਦੇ ਹਾਂ। ਇਸ ਕਰਕੇ ਸਾਡੇ ਇਲਾਕੇ ਦੇ ਜੋ ਬੁੱਧੀਜੀਵੀ ਸੀ, ਉਹ ਸਾਰੇ ਇਕੱਠੇ ਹੋ ਕੇ ਸਾਡੇ ਟੀਵੀ ਚੈਨਲ ਦੇ ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਅਸੀਂ ਉਹ ਇੱਕ 11 ਮੈਂਬਰੀ ਕਮੇਟੀ ਬਣਾ ਕੇ ਤੇ ਆਉਣ ਵਾਲੇ ਸਮੇਂ 'ਚ ਵੀ ਵਾਹਿਗੁਰੂ ਕਿਰਪਾ ਕਰੇ, ਬਾਬਾ ਜੀ ਸਾਨੂੰ ਸੁਮੱਤ ਬਖਸ਼ਣ ਤੇ ਅਸੀਂ ਇਸ ਤਰ੍ਹਾਂ ਹੀ ਇਕੱਠੇ ਰਹਿ ਕੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦੇ ਪ੍ਰਤੀ ਜਿਹੜੇ ਸਾਡੇ ਪੂਰਨੇ ਉਹ ਪਾ ਕੇ ਗਏ ਆ, ਜੋ ਅਧੂਰੇ ਨੇ, ਅਸੀਂ ਉਹਨਾਂ ਨੂੰ ਪੂਰੇ ਕਰ ਸਕੀਏ। ਜੈ ਭੀਮ, ਜੈ ਭਾਰਤ।
ਜੋ ਬਹੁਤ ਬਾਬਾ ਜੀ ਦਾ ਧੂਮਧਾਮ ਨਾਲ ਮਨਾਇਆ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਸਰ ਅੱਜ ਦੇ ਦਿਨ ਤੇ ਬਾਬਾ ਜੀ ਦੇ 133ਵੇਂ ਜਨਮ ਦਿਹਾੜੇ ਤੇ ਪੂਰੇ ਦੁਨੀਆ ਦੇ ਵਿੱਚ ਵਸਦੇ ਲੋਕਾਂ ਨੂੰ ਅੱਜ ਮੁਬਾਰਕਬਾਦ ਦਿੰਦਾ ਔਰ ਖਾਸ ਕਰਕੇ ਜਗਰਾਉਂ ਨਿਵਾਸੀਆਂ ਨੂੰ, ਜਿਨ੍ਹਾਂ ਨੇ ਬਹੁਤ ਵੱਡਾ ਅੱਜ ਪ੍ਰੋਗਰਾਮ ਆ ਜਿਹੜਾ ਬਾਬਾ ਸਾਹਿਬ ਨੂੰ ਸਮਰਪਿਤ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੇ ਲਈ ਇੱਕ ਸਟੇਟ ਪੱਧਰੀ ਜਿਹੜਾ ਸਮਾਗਮ ਆ, ਜਿਹੜਾ ਕਿ ਨਿਰੰਤਰ ਚੱਲਦਾ ਆ ਰਿਹਾ ਪਿਛਲੇ 7-8 ਸਾਲਾਂ ਤੋਂ, ਐਤਕੀਂ ਫੇਰ ਕਰ ਰਹੇ ਆ। ਅੱਜ ਹੋਰ ਵੀ ਮਨ ਖੁਸ਼ ਹੋਇਆ, ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਸਾਡੇ ਅੰਬੇਦਕਰ ਚੌਂਕ ਦੇ ਅੰਦਰ ਇਕੱਠੇ ਹੋ ਕੇ ਬਾਬਾ ਸਾਹਿਬ ਨੂੰ ਵੱਡੀ ਗਿਣਤੀ ਦੇ ਵਿੱਚ ਅੱਜ, ਜਿਹਦੇ ਵਿੱਚ ਨੌਜਵਾਨਾਂ ਨੇ ਸ਼ਮੂਲੀਅਤ ਕੀਤੀ ਆ, ਫੁੱਲ ਭੇਟ ਕੀਤੇ ਬਾਬਾ ਸਾਹਿਬ ਨੂੰ, ਸ਼ਰਧਾ ਤੇ ਸਤਿਕਾਰ। ਇੱਕ ਨਵੀਂ ਜਿਹੜੀ ਚਿੰਗਾਰੀ ਆ ਨੌਜਵਾਨਾਂ ਦੇ ਅੰਦਰ ਅੱਜ ਜਾਗੀ ਆ। ਜਦੋਂ ਨੌਜਵਾਨਾਂ ਦੇ ਅੰਦਰ ਇਹ ਚਿੰਗਾਰੀ ਲੱਗੂਗੀ ਤਾਂ ਜਿਹੜਾ ਆਉਣ ਵਾਲਾ ਭਵਿੱਖ ਆ ਨੌਜਵਾਨਾਂ ਦਾ ਬਾਬਾ ਸਾਹਿਬ ਦੀ ਸੋਚ ਦੇ ਨਾਲ ਬਿਲਕੁਲ ਹੀ ਜਿਹੜਾ ਹੈਗਾ ਬਹੁਤ ਵਧੀਆ ਹੋਊਗਾ, ਅਗਾਂਹ ਵਧੂ ਹੋਊਗਾ, ਉਹਨਾਂ ਜਿਹੜੀਆਂ ਜਨਰੇਸ਼ਨਸ ਅਗਲੀਆਂ ਉਹ ਤਰੱਕੀ ਵੱਲ ਜਾਣਗੀਆਂ।
ਐਜੂਕੇਸ਼ਨ ਮੈਂ ਹਮੇਸ਼ਾ ਗੱਲ ਕਹਿੰਦਾ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ, ਆਪਣਾ ਸਾਰੇ ਬਹੁਤ ਸਾਰੇ ਸਾਡੇ ਸਮਾਜ ਦੇ ਬੱਚੇ, ਘਰ ਦਾ ਮਾਹੌਲ ਵਧੀਆ ਬਣਾਓ। ਜੇ ਘਰ ਦਾ ਮਾਹੌਲ ਵਧੀਆ ਹੋਏਗਾ ਤੇ ਬੱਚੇ ਵੀ, ਬਾਕੀ ਸਾਰਾ ਜਿਹੜਾ ਹੈਗਾ ਵਾਤਾਵਰਨ ਵੀ ਤੇ ਤੁਹਾਡੇ ਘਰ ਦਾ ਮਾਹੌਲ ਜਿਹੜਾ ਹੈਗਾ ਅੱਛਾ ਹੈਗਾ, ਬੱਚਿਆਂ ਨੂੰ ਉਹਦਾ ਅਸਰ ਪੈਂਦਾ। ਮੈਂ ਹਮੇਸ਼ਾ ਗੱਲ ਕੀਤੀ ਹੈ, ਆਮ ਤੌਰ ਤੇ ਆਪਣੇ ਜਿਹੜੇ ਹੈਗੇ ਨਾ ਜੀ, ਥੋੜਾ ਬਹੁਤ ਨਸ਼ਾ ਨੁਸ਼ਾ ਦਾ ਕੋਈ ਜਾਂ ਪੀਣ ਪੂਣ ਦਾ ਕੰਮ ਆਮ ਤੌਰ ਤੇ ਹੈਗਾ। ਭਾਈ, ਇੱਕ ਕੰਮ ਨਹੀਂ ਕਰੋ, ਕੋਈ ਨਸ਼ੇ ਤੋਂ ਰਹਿਤ ਹੋ। ਤੇ ਦੂਜਾ ਘਰ ਦੇ ਵਿੱਚ ਜਦੋਂ ਆਉਣ, ਜਦੋਂ ਘਰ ਦੇ ਵਿੱਚ ਬਾਪ ਆਵੇ ਤੇ ਘਰ ਦੇ
ਕਲੇਰ ਸਾਹਿਬ, ਹਾਂਜੀ, ਆਓ ਇੱਥੇ। ਇੱਕ ਵਾਰੀ ਜ਼ੋਰਦਾਰ ਤਾਲੀਆਂ ਦੇ ਨਾਲ ਇਸ ਖੂਬਸੂਰਤ ਦਿਹਾੜੇ ਦੀ ਮੁਬਾਰਕਬਾਦ ਕਲੇਰ ਸਾਹਿਬ ਦੇ ਕਰ ਕਮਲਾਂ ਤੋਂ ਇਹ ਰਿਬਨ ਕੱਟ ਕੇ ਤੇ ਨਾਲ ਨਾਲ ਹੀ ਹੁਣੇ ਪਵਿੱਤਰ ਜੋਤ ਜਗਾ ਕੇ, ਜਿਹੜੀ ਕਿ ਅੱਜ ਬੱਚੇ ਦੇ ਹੱਥੋਂ ਕਲੇਰ ਸਾਹਿਬ ਇਹ ਜੋਤ ਜਗਵਾ ਰਹੇ ਨੇ, ਬੱਚਿਆਂ ਨੂੰ ਸਤਿਕਾਰ ਦੇ ਰਹੇ ਨੇ। ਤਾਂ ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹਾਂ, ਵਾਹ ਜੀ ਵਾਹ। ਬਹੁਤ ਹੀ ਸ਼ਰਧਾ।
ਦੇ ਨਾਲ ਅਰੁਣ
ਬਾਬਾ ਸਾਹਿਬ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ,
ਬੱਚਾ ਬੱਚਾ ਭੀਮ ਕਾ,
ਅੰਬੇਡਕਰ ਦੀ ਟੀਮ ਕਾ,
ਬੱਚਾ ਬੱਚਾ ਭੀਮ ਕਾ।
ਅੰਬੇਡਕਰ ਦੀ ਟੀਮ ਕਾ। ਬਹੁਤ ਬਹੁਤ ਸ਼ੁਕਰੀਆ ਜੀ। ਮੈਂ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਸ਼੍ਰੀ ਐਸ ਆਰ ਪਟੇਲ, ਐਕਸ ਐਮਐਲਏ, ਸਰਦਾਰ ਕਮਲਜੀਤ ਸਿੰਘ ਮੱਲਾ ਜੀ, ਸਾਡੇ ਚੇਅਰਮੈਨ ਸਾਹਿਬ, ਦੇ ਨਾਲ ਬਿੰਦਰ ਨਨੀਲਾ ਜੀ, ਸਾਡੇ ਜਗਰਾਉਂ ਵੈਲਫੇਅਰ ਸੁਸਾਇਟੀ ਦੇ ਜਨਰਲ, ਨਗਰ ਕੌਂਸਲ ਜਗਰਾਉਂ ਦੇ ਪ੍ਰੈਜ਼ੀਡੈਂਟ ਅਮਰਜੀਤ ਮਾਲਵਾ ਜੀ, ਪ੍ਰੋਫੈਸਰ ਸੁਖਵਿੰਦਰ ਜੀ ਅਤੇ ਹੋਰ ਸਾਰੇ ਸਾਥੀ ਸਾਹਿਬਾਨ। ਮੈਂ ਮੈਡਮ ਜੀ ਨੂੰ ਬੇਨਤੀ ਕਰਾਂਗਾ ਕਿ ਸ਼ਰਧਾ ਦੇ ਫੁੱਲ ਸਭ ਤੋਂ ਪਹਿਲਾਂ ਉਸ ਮਹਾਨ ਸ਼ਖਸੀਅਤ ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਨੇ। ਜਗਰਾਉਂ ਇਲਾਕੇ ਵੱਲੋਂ ਬੀਬੀ ਸਰਬਜੀਤ ਕੌਰ ਮਾਨੂਕੇ, ਉਹਨਾਂ ਦੇ ਨਾਲ ਹੀ ਪ੍ਰੋਫੈਸਰ ਸੁਖਵਿੰਦਰ ਸਿੰਘ ਜੀ, ਉਹਨਾਂ ਦੇ ਹਸਬੈਂਡ, ਨਗਰ ਕੌਂਸਲ ਜਗਰਾਉਂ ਦੇ, ਤੇ ਨਾਲ ਹੀ ਮੈਡਮ ਜੀ ਨੂੰ ਬੇਨਤੀ ਹੈ, ਬੁੱਕੇ ਲੈ ਕੇ ਸਾਡਾ ਮਾਣ ਵਧਾਓ ਜੀ। ਅਮਰਜੀਤ ਮਾਲਵਾ ਸਾਹਿਬ, ਕੁਲਵਿੰਦਰ ਕਾਲਾ ਜੀ, ਸਾਡੇ ਬਹੁਤ ਹੀ ਸੀਨੀਅਰ ਆਗੂ ਸਾਹਿਬਾਨ, ਤੇ ਨਾਲ ਹੀ 11 ਮੈਂਬਰੀ ਕਮੇਟੀ ਨੂੰ ਬੇਨਤੀ, ਹਾਂਜੀ।
ਸਾਂਝੀ 11 ਮੈਂਬਰੀ ਕਮੇਟੀ ਵੱਲੋਂ ਅੱਜ ਸੂਬਾ ਪੱਧਰੀ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ। ਇਹ ਪ੍ਰੋਗਰਾਮ ਸਾਡੇ ਬਹੁਤ ਹੀ ਸਤਿਕਾਰਯੋਗ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਭੀਮ ਰਾਓ ਜੀ ਅੰਬੇਦਕਰ ਦੇ 133ਵੇਂ ਜਨਮ ਦਿਹਾੜੇ ਨੂੰ ਸਮਰਪਿਤ ਹੈ। ਮੈਂ ਕਮੇਟੀ ਨੂੰ ਔਰ ਸਮੁੱਚੇ ਜਗਰਾਉਂ ਵਾਸੀਆਂ ਨੂੰ ਇਸ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਬਾਬਾ ਜੀ ਨੇ ਸੰਵਿਧਾਨ ਦੀ ਨਿਰਮਾਤਾ ਕੀਤੀ ਔਰ ਮੁਲਕ ਨੂੰ ਇੱਕ ਬਹੁਤ ਵੱਡੀ ਦਿਸ਼ਾ ਨਿਰਦੇਸ਼ ਮਿਲੀ। ਉਹਨਾਂ ਨੇ ਸੰਵਿਧਾਨ ਤਾਂ ਰਚ ਲਿਆ, ਪਰ ਇਹ ਜ਼ਿੰਮੇਵਾਰੀ ਆਪਣੇ ਲੋਕਾਂ ਤੇ ਆਉਂਦੀ ਹੈ ਕਿ ਹਰ ਪੱਖੋਂ ਅਸੀਂ ਸੰਵਿਧਾਨ ਨੂੰ ਇਨ ਬਿਨ ਲਾਗੂ ਕਰਕੇ ਇੱਕ ਤਰ੍ਹਾਂ ਦੀ ਸੰਵਿਧਾਨ ਦੀ ਰੱਖਿਆ ਕਰੀਏ। ਸੰਵਿਧਾਨ ਸ਼ੁਰੂ ਹੁੰਦੀ ਹੈ ਵੀ ਦਾ ਪੀਪਲ, ਅਸੀਂ ਭਾਰਤ ਦੇ ਲੋਕ, ਔਰ ਸਰਕਾਰ ਵਾਸਤੇ ਵੀ ਲਿਖਿਆ ਹੈ ਗਵਰਨਮੈਂਟ ਫਾਰ the people, ਸਰਕਾਰ ਲੋਕਾਂ ਵਾਸਤੇ, ਗਵਰਨਮੈਂਟ ਆਫ the people.
ਸਰਕਾਰ ਲੋਕਾਂ ਦੀ, ਗਵਰਨਮੈਂਟ ਬਾਈ ਦਾ ਪੀਪਲ, ਸਰਕਾਰ ਲੋਕਾਂ ਵੱਲੋਂ ਚੁਣੀ ਗਈ ਹੈ। ਇਹ ਸਮਾਂ ਆ ਗਿਆ ਹੈ ਕਿ ਆਪਾਂ ਇਹ ਸਾਰੀਆਂ ਚੀਜ਼ਾਂ ਤੇ ਪਹਿਰਾ ਦਈਏ, ਤਾਂ ਕਿ ਇਹੀ ਇੱਕ ਸਾਡੀ ਸੱਚੀ ਸ਼ਰਧਾਂਜਲੀ ਡਾਕਟਰ ਸਾਹਿਬ ਵੱਲ ਬਣਦੀ ਹੈ। ਇਹਨਾਂ
ਕਮੇਟੀ ਵੱਲੋਂ ਬਹੁਤ ਹੀ ਸਤਿਕਾਰ ਨਾਲ, ਬਹੁਤ ਹੀ ਪਿਆਰ ਨਾਲ, ਬਹੁਤ ਹੀ ਅਦਬ ਨਾਲ ਸਾਡੇ ਬਹੁਤ ਸਤਿਕਾਰਯੋਗ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ 133 ਆਪਾਂ ਸਾਰੇ ਹੀ ਬਹੁਤ ਜੋਸ਼ੋ ਖਰੋਸ਼ ਨਾਲ ਮਨਾ ਰਹੇ ਹਾਂ। ਮੈਂ ਸਭ ਤੋਂ ਪਹਿਲਾਂ ਤਾਂ 11 ਮੈਂਬਰੀ ਕਮੇਟੀ ਦਾ ਧੰਨਵਾਦ ਕਰਦਾ। ਹਰ ਸਾਲ ਬਹੁਤ ਹੀ ਚੰਗੇ ਢੰਗ ਨਾਲ ਤੁਸੀਂ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾ ਰਹੇ ਹੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਂ ਸਿਰਫ ਦੋ ਗੱਲ ਕਰਨੀ ਹੈ, ਦੋ ਗੱਲ। ਬਾਬਾ ਸਾਹਿਬ ਦੀ ਦੇਣ ਸਭ ਤੋਂ ਵੱਡੀ ਮੈਂ ਕਹਾਂਗਾ ਕਿ ਕਨਸਟੀਟਿਊਸ਼ਨ ਜੋ ਸਾਨੂੰ ਦਿੱਤਾ, ਗਣਤੰਤਰ ਸਾਡਾ ਮੁਲਕ ਹੋਇਆ, ਸਾਨੂੰ ਅੰਬੇਦਕਰ ਸਾਹਿਬ ਨੇ ਸੰਵਿਧਾਨ ਦਿੱਤਾ, ਸੰਵਿਧਾਨ ਦੇ ਨਿਰਮਾਤਾ, ਜਿਹਦੇ ਅਨੁਸਾਰ ਸਾਡਾ ਮੁਲਕ ਚੱਲ ਰਿਹਾ ਹੈ। ਜਿੱਥੇ ਸਾਨੂੰ ਮੌਲਿਕ ਅਧਿਕਾਰ ਦਿੱਤੇ, ਉੱਥੇ ਨਾਲ ਸਾਨੂੰ ਡਿਊਟੀ ਵੀ ਦਿੱਤੀ ਹੈ, ਸਾਨੂੰ ਫਰਜ਼ ਸਾਡੇ ਜਿਹੜੇ ਹੈਗੇ ਉਹ ਵੀ ਸਾਨੂੰ ਯਾਦ ਕਰਾਏ। ਸੋ ਮੈਂ ਸਾਰੇ ਤੁਸੀਂ ਜਾਣਦੇ ਹੋ, ਲੇਕਿਨ ਮੈਂ ਜੋ ਫਿਲਾਸਫੀ, ਜੋ ਉਹਨਾਂ ਦਾ ਫਲਸਫਾ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਤੇ ਮੈਂ ਤਾਂ ਆਪਣੇ ਸਮਾਜ ਨੂੰ ਇਹ ਜ਼ਰੂਰ ਕਹਿਣਾ ਚਾਹਾਂਗਾ, ਇਹ ਤੇ ਆਪਾਂ ਅਮਲ ਕਰੀਏ, ਇਹਨੂੰ ਆਪਾਂ ਸਮਝੀਏ। ਜੇ ਆਪਾਂ ਪੜ੍ਹਾਂਗੇ ਤਦ ਭਾਈ ਆਪਣੇ ਸਮਾਜ ਵਿੱਚ ਆਪਾਂ ਕਿਤੇ ਖੜ੍ਹਨ ਜੋਗੇ ਹੋਵਾਂਗੇ। ਮੈਂ ਹਮੇਸ਼ਾ ਇਹ ਗੱਲ ਕਰਦਾ ਕਿ ਪੜ੍ਹਾਈ ਤੇ ਜ਼ੋਰ ਦਿਓ, ਆਪਣਾ ਸਮਾਜ ਜਿਹੜਾ ਹੈਗਾ ਤਦ ਆਪਾਂ ਵਧੀਆ ਬਣਾ ਸਕਾਂਗੇ ਜੇਕਰ ਸਮਾਜ ਦੇ ਵਿੱਚ ਸਾਡੇ ਭੈਣਾਂ, ਭਰਾ, ਬੱਚੇ ਸਾਰੇ ਪੜ੍ਹੇ ਲਿਖੇ ਹੋਣਗੇ।
ਸਾਰੀ ਸਮੁੱਚੀ 11 ਮੈਂਬਰੀ ਟੀਮ ਦਾ
ਇਹ ਮਾਨ ਦਾ ਪ੍ਰਤੀਕ ਹਾਸਲ ਕਰੋ ਜੀ। ਤੇ ਕਰਮਜੀਤ ਕੈਂਨ ਹੋ ਰਿਹਾ। ਉਸ ਤੋਂ ਬਾਅਦ ਸਾਡੇ ਕੋਲੇ ਮਾਸਟਰ ਸ਼੍ਰੀ ਗੇਜਾ ਰਾਮ ਜੀ, ਕਰਨਲ ਧਾਲੀਵਾਲ, ਕਰਨਲ ਗਰੇਵਾਲ, ਸਾਰੀਆਂ ਮਾਲਵਾ ਜੀ, ਉਹ ਵੀ ਵਧਾਈ ਦੇ ਪਾਤਰ ਨੇ, ਉਹਨਾਂ ਦਾ ਵੀ ਬਹੁਤ ਬਹੁਤ ਉਸੇ ਗੱਲ ਹੈ। ਹਾਂਜੀ, ਤੇ ਨਾਲ ਹੀ ਇਹ ਯਾਦਗਾਰ ਵੀ ਮੈਂ ਪਹਿਲਾ ਵਾਰ ਵਧੀਆ ਸਾਰੀਆਂ ਸ਼ਖਸੀਅਤਾਂ। ਹਾਂਜੀ।